ਮਾਨਸਾ 'ਚ ਘੁੰਮ ਰਹੇ ਬੇਖੌਫ ਲੁਟੇਰੇ। ਨਸ਼ੇ ਦੀ ਪੂਰਤੀ ਲਈ ਨੌਜਵਾਨ ਨੇ ਖੋਹਿਆ ਮਹਿਲਾ ਦਾ ਪਰਸ, ਮੌਕੇ ਤੇ ਲੋਕਾਂ ਨੇ ਕੀਤਾ ਕਾਬੂ। ਮਾਨਸਾ 'ਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਸਵੇਰੇ ਸਵੇਰੇ ਘਰਾਂ 'ਚੋਂ ਕੰਮਕਾਰ ਲਈ ਨਿਕਲਣ ਵਾਲੀਆਂ ਔਰਤਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਤਾਜ਼ਾ ਮਾਮਲਾ ਮਾਨਸਾ ਦਾ ਹੈ, ਜਿੱਥੇ ਅੱਜ ਸਵੇਰੇ ਹੀ ਇੱਕ ਚੋਰ ਵੱਲੋਂ ਗਲੀ 'ਚ ਕੰਮ ਤੇ ਜਾ ਰਹੀ ਆਂਗਣਵਾੜੀ ਮਹਿਲਾ ਦਾ ਪਰਸ ਖੋਹ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਮੌਕੇ ਤੇ ਹੀ ਲੋਕਾਂ ਵੱਲੋਂ ਉਸ ਨੂੰ ਫੜ ਲਿਆ ਗਿਆ ਅਤੇ ਮੌਕੇ ਤੇ ਫੜੇ ਗਏ ਨੌਜਵਾਨ ਨੇ ਕਿਹਾ ਹੈ ਕਿ ਉਸਨੇ ਨਸ਼ੇ ਦੀ ਪੂਰਤੀ ਲਈ ਪਰਸ ਖੋਇਆ ਸੀ। ਇਸ ਤੋਂ ਬਾਅਦ ਚੋਰ ਨੂੰ ਥਾਣਾ ਸਿਟੀ ਟੂ the police ਦੇ ਹਵਾਲੇ ਕਰ ਦਿੱਤਾ ਗਿਆ।
ਆਪਣਾ ਪਰਸ ਕਿਉਂ ਖੋਇਆ ਸੀ?
ਨਸ਼ੇ ਪਿੱਛੇ।
ਹੂੰ ਕਦੋਂ ਤੋਂ ਇਹ ਕੰਮ ਕਰਦਾ ਤੂੰ?
ਬਾਹੂ ਨੂੰ ਘਰੋਂ ਲੜ ਪਿਆ ਸੀ, ਬੇਦਖਲ ਕਰਤਾ ਜੀ।
ਤੇ ਨਸ਼ਾ ਕੀ ਕਰਦਾ?
ਚਿੱਟਾ।
ਕਿਵੇਂ?
ਚਿੱਟਾ ਪੀਂਦਾ ਸੀ।
ਕਿੰਨੇ ਚਿਰ ਤੋਂ ਪੀਂਦਾ ਗਾ?
ਨਹੀਂ ਲੱਗਿਆ ਜੀ ਸਾਲ ਕੁ ਦੇ।
ਸਾਲ ਕਦਾ ਲੱਗਿਆ? ਤੇ ਪੈਸੇ ਕਿੱਥੋਂ ਲੈ ਐਂ ਕਰ ਦਾਂਗਾ ਲੋਕਾਂ ਤੋਂ ਖੋਹਣਾਗਾ?
ਨਾ, ਪਹਿਲਾਂ ਕੰਮ ਕਰਦਾ ਸੀ ਫਰੂਟ।
ਕੀ ਕੰਮ ਕਰਦਾ ਸੀ?
ਫਰੂਟ ਦਾ ਜੀ।
ਹੈਂ?
ਫਰੂਟ ਦਾ ਕੰਮ ਕਰਦਾ।
ਫਰੂਟ ਦਾ ਕੰਮ ਕਰਦਾ ਸੀ?
ਹਾਂ।
ਤੇ ਅੱਜ ਅੱਜ ਫਿਰ ਕਦੋਂ ਤੋਂ ਇੱਥੇ ਇਹ ਤਾਕ ਤੇ ਖੜਾ ਸੀ ਵੀ ਪਰਸ ਖੋਹਣਾਗਾ?
ਮੇਰਾ ਸਵੇਰੇ ਆਇਆ ਸੀ ਜੀ ਇੱਧਰੋਂ।
ਹਾਂ।
ਅੱਜ ਵੀ ਤਿੰਨ ਗੇੜੇ ਮਾਰੇ ਨੇ।
ਮੈਂ ਗਲੀ ਦੇ ਵਿੱਚ ਇਕੱਲੀ ਆ ਰਹੀ ਸੀ, ਦੋ ਰੰਗਾਂ ਵਾਲੀ ਗਲੀ ਦੇ ਵਿੱਚ, ਤੇ ਗਲੀ ਦੇ ਵਿੱਚ ਕੋਈ ਵੀ ਨਹੀਂ ਸੀਗਾ। ਤੇ ਜਦੋਂ ਮੈਂ ਅੱਗੇ ਲੰਘ ਰਹੀ ਸੀ ਤਾਂ ਮੈਨੂੰ ਨੁੱਕਰ ਤੇ ਮੁੰਡਾ ਇਹ ਲੁਕਿਆ ਖੜਾ ਸੀ, ਮੈਨੂੰ ਨਹੀਂ ਪਤਾ ਲੱਗਿਆ। ਜਦੋਂ ਉਹਨੇ ਅੱਗੇ ਪਿੱਛੇ ਦੇਖਿਆ ਤਾਂ ਮੇਰਾ ਪਰਸ ਫੜਿਆ ਗਿਆ, ਤੇ ਜਦੋਂ ਫੜਿਆ ਪਰਸ ਫੜਿਆ ਤਾਂ ਮੈਂ ਚੀਕ, ਮੈਂ ਕਿਤੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ। ਜਦੋਂ ਮੈਂ ਮੁੜ ਕੇ ਦੇਖਿਆ ਤਾਂ ਉਹ ਨੇ ਲੈ ਕੇ ਭੱਜਣ ਲੱਗਿਆ। ਫਿਰ ਰਸਤੇ 'ਚ ਮੈਂ ਬਹੁਤ ਚੀਕ ਚਿਹਾੜ ਮਾਰੀਆਂ, ਚੀਕਾਂ ਹੀ ਚੀਕਾਂ ਮਾਰੀਆਂ। ਫਿਰ ਇਹ ਸਾਰੀ ਗਲੀ 'ਚ ਬੰਦੇ ਨਿਕਲ ਨਿਕਲ ਕੇ ਆਏ ਜੀ ਵਾਪਸ। ਫਿਰ ਆ ਕੇ ਨਾ ਦੋ ਤਿੰਨ ਮੁੰਡਿਆਂ ਨੇ ਮੋਟਰਸਾਈਕਲ ਮਗਰ ਲਾਏ, ਉਹ ਪਰਸ ਸੁੱਟ ਕੇ ਭੱਜਣ ਲੱਗਿਆ ਸੀਗਾ, ਤੇ ਉਸ ਤੋਂ ਮੁ- ਫਿਰ ਮੁੰਡਿਆਂ ਨੇ ਫੜ ਕੇ ਲਿਆ।
ਕੀ ਕਹੋਗੇ ਆਂਟੀ, ਰੋਜ਼ ਇਹੋ ਜਿਹੀਆਂ ਘਟਨਾ ਹੁੰਦੀਆਂ, ਕਿਤੇ ਬਾਲੀਆਂ ਖੋਹ ਕੇ ਲੈ ਜਾਂਦੇ, ਕਿਤੇ ਪਰਸ ਖੋਹ, ਆਮ ਲੋਕ ਸੇਫ ਨਹੀਂ।
ਤੇ ਰੋਜ਼, ਹਾਂਜੀ, ਤੇ ਰੋਜ਼ ਮੋਟਰਸਾਈਕਲ, ਸਾਡਾ ਆਪਦਾ ਖੁਦ ਦਾ ਮੋਟਰਸਾਈਕਲ ਵੀ ਚੋਰੀ ਹੋ ਗਿਆ ਸੀ, ਬਹੁਤ ਮੁਸ਼ਕਲ ਦੇ ਨਾਲ ਕਿਸ਼ਤਾਂ ਤੇ ਲਿਆ ਸੀਗਾ। ਤੇ ਘਰਾਂ ਦੇ ਵਿੱਚ ਹੋਰ ਵੀ ਕਈ ਜਾਣੇ ਦੇ ਮੋਟਰਸਾਈਕਲ ਚੱਕੇ ਗਏ ਆ, ਤੇ ਇਹਨਾਂ ਨੂੰ ਪੁਲਿਸ ਫੜ ਨਹੀਂ ਰਹੀ। ਇਹਨਾਂ ਨੂੰ ਕੋਈ ਕਾਮਯਾਬੀ ਨਹੀਂ, ਕੋਈ ਨੁੱਕਰ ਤੇ ਉਹ ਡਿਊਟੀਆਂ ਨਹੀਂ ਲਾਉਣ, ਡਿਊਟੀਆਂ ਲਾਉਣੀਆਂ ਚਾਹੀਦੀਆਂ ਜਦੋਂ ਇੰਨੀ ਪੁਲਿਸ ਹੋ ਗਈ ਚਿੱਟੇ ਦੇ ਨਸ਼ੇ ਦੇ ਕਾਰਨ, ਤੇ ਇਹਨਾਂ ਲੋਕਾਂ ਨੂੰ ਫੜਨਾ ਚਾਹੀਦਾ ਹੈਗਾ। ਨਸ਼ੇ ਕਾਰਨ ਇਹ ਚੋਰੀਆਂ ਕਰਦੇ ਫਿਰਦੇ, ਜਾਂ ਲੇਡੀ ਇਕੱਲੀ ਜਾ ਨਹੀਂ ਸਕਦੀ ਗਲੀ 'ਚ, ਮੈਂ ਇਕੱਲੀ ਜਾ ਰਹੀ ਸੀ, ਇਸ ਕਰਕੇ ਮੇਰੇ ਨਾਲ ਇਹ ਘਟਨਾ।
ਅੱਜ ਕੱਲ੍ਹ ਜਿਵੇਂ ਘਰਾਂ 'ਚ ਵੀ ਕੋਈ ਸੇਫ ਨਹੀਂ, ਬਾਹਰ ਵੀ ਸੇਫ।
ਬਾਹਰ ਵੀ ਨਹੀਂ ਸੇਫ, ਕੋਈ ਇਕੱਲਾ ਬੰਦਾ ਘਰੇ ਵੀ ਨਹੀਂ ਰਹਿ ਸਕਦਾ ਜੀ। ਜਦੋਂ ਕੋਈ ਦੇਖਦਾ ਤਾਂ ਉਹ ਗਲੀ ਦੇ ਵਿੱਚ ਵੜ ਜਾਂਦਾ। ਸਾਡੀ ਗਲੀ ਦੇ ਵਿੱਚ ਖੁਦ ਦੇ ਨਾਲ ਵੀ ਇਕੱਲੀ ਜਾ ਰਹੀ ਸੀ ਲੇਡੀਜ਼, ਉਹ ਸਿਰ ਦੇ ਵਿੱਚ ਮਾਰ ਕੇ ਤੇ ਫੇਰ ਫੋਨ ਖੋਹ ਕੇ ਲੈ ਗਏ।
ਕਿੰਨੇ ਪੈਸੇ ਸੀ ਤੁਹਾਡੇ ਕੋਲ?
ਇਹਦੇ 'ਚ ਬਸ ਪੰਜ ਹਜ਼ਾਰ ਸੀ, ਮੈਂ ਤਾਂ ਉਹ ਕਿਰਾਇਆ ਦੇਣਾ ਸੀਗਾ।
ਠੀਕ।
ਹਾਂਜੀ, ਦੋ ਦੋ ਫੋਨ ਸੀ ਮੇਰੇ ਜੀ, ਦੋ ਫੋਨ ਸੀ ਵਿੱਚ ਇਹਦੇ ਵਿੱਚ ਕੰਮ ਕਰਨ ਵਾਸਤੇ ਮੈਂ ਆਂਗਣਵਾੜੀ ਵਿੱਚ।
ਹੂੰ।
ਮਾਨਸਾ ਤੋਂ ਭਗਵੰਤ ਚਹਿਲ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.